ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਆ ਬਾਈ ਆਪਾਂ ਜੋੜਾ ਸੇਲ ਕਰਨਾ ਆਪਾਂ ਨੇ ਇਹ, ਤੇ ਕਬੂਤਰ ਬਾਈ ਇਹ ਹੈਗਾ ਕਾਲੀਆਂ ਦਾ, ਦੂਸਰ ਜਿੱਤਿਆ ਹੋਇਆ ਬਾਈ ਇਹ।
ਲੈ ਪੁੱਤ, ਹਵਾ ਦਾ
ਤੇ ਕਬੂਤਰੀ ਬਾਈ ਮੰਨ ਲਓ ਵੀ ਤਰਤਾਲੀ ਚੁਤਾਲੀ ਟੈਂਪਰੇਚਰ 'ਚ ਜਿੱਤੀ ਹੋਈ ਹੈ ਕਹਿਰ ਦੀ ਬਾਜੀ, ਲੋ ਦੀ ਬਾਜੀ, ਪੂਰੀ ਗੈ ਗੱਡਮੀ।
ਉਹ ਬੋਲਣਾ
ਇਹ ਪਹਿਲਾਂ ਵੀ ਆਪਾਂ ਦੋ ਕਬੂਤਰੀਆਂ ਪਾਈਆਂ ਤੀ ਸੇਲ ਵਾਸਤੇ, ਤੇ ਇਹਨਾਂ 'ਚ ਇੱਕ ਸੇਲ ਹੋ ਗਈ। ਤੇ ਇਹ ਵੀ ਬੰਦੇ ਨੇ ਬਾਈ ਲੈ ਤਾਂ ਲਈ ਸੀਗੀ, ਤੇ ਬੰਦਾ ਬਾਅਦ 'ਚ ਉਹ ਪੈਸਿਆਂ ਦਾ ਜਾਂ ਤਾਂ ਅਰੇਂਜਮੈਂਟ ਨਹੀਂ ਹੋਇਆ ਹੋਣਾ ਤੇ ਮੁੱਕਰ ਗਿਆ ਬਾਈ ਬਾਅਦ 'ਚ ਉਹ। ਐਦਾਂ ਕਰਨਾ ਵੀ ਨਹੀਂ ਚਾਹੀਦਾ ਬਾਈ ਲੋਕਾਂ ਨੂੰ ਯਾਰ। ਬਹੁਤ ਭਰਾਵਾਂ ਨੂੰ ਮੈਂ ਮੈਂ ਜਵਾਬ ਦਿੱਤਾ ਕਿ ਬਾਈ ਉਹ ਤਾਂ ਸੇਲ ਹੋ ਗਈਆਂ ਦੋਨੇ ਕਬੂਤਰੀਆਂ ਹਨਾ, ਤੇ ਉਹ ਬੰਦਾ ਮੈਨੂੰ ਕਹਿੰਦਾ ਵੀ ਬਾਈ ਆਪਾਂ ਲੈ ਲਈਆਂ ਇਹ, ਵੀ ਇੰਨੀ ਤਰੀਕ ਨੂੰ ਤੈਨੂੰ ਪੈਸੇ ਮਿਲ ਜਾਣਗੇ, ਠੀਕ ਆ।
ਹੋਊਗਾ।
ਐਦਾਂ ਨਾ ਕਰਿਆ ਕਰੋ ਭਰਾਵੋ, ਜਿਹਨੇ ਦਮ ਹੁੰਦਾ ਲੈਣ ਦਾ ਉਹੀ ਗੱਲ ਕਰਿਆ ਕਰੋ, ਠੀਕ ਆ।
ਕੱਲ ਨੂੰ ਲਿਆ
ਗਰੰਟੀ ਆ ਦੋਨਾਂ ਦੀ ਵੀਰੇ, ਸਬੂਤ ਦੇਵਾਂਗੇ ਆਪਾਂ। ਕਬੂਤਰ ਵੀ ਆਪਣਾ ਜਿੱਤਿਆ ਹੋਇਆ ਤੇ ਕਬੂਤਰੀ ਵੀ ਜਿੱਤੀ ਹੋਈ ਆ,
ਗੱਡੀ ਤੁਹਾਡੀ ਪੈਸੇ ਤੁਹਾਡੇ ਪਸੰਦ ਆਈ, ਉਹਨਾਂ ਪਸੰਦ ਹੋਈ ਸਾਨੂੰ ਬਾਈ।
ਠੀਕ ਆ। ਫਾਲਤੂ ਬੰਦਾ ਫੋਨ ਨਾ ਕਰਿਆ ਕਰੋ। ਤੇ ਤਾਂ ਕਰਕੇ ਹੁਣ ਇਹ ਕਬੂਤਰੀ ਦੀ ਬਾਈ ਆਪਾਂ ਦੁਬਾਰੇ ਪਾਈ ਆ ਵੀਡੀਓ, ਮੈਂ ਵੀ ਚੱਲ ਆਪਾਂ ਸੇਲ ਕਰ ਦਿੰਦੇ ਆ ਹਨਾ। ਨਰ ਵੀ ਬਾਈ ਆਪਣਾ ਜਿੱਤਿਆ ਹੋਇਆ ਤੇ ਕਬੂਤਰੀ ਵੀ ਜਿੱਤੀ ਹੋਈ ਆ ਬਾਈ ਇਹ।
ਆਇਆ ਮਾੜਾ ਜਿਹਾ ਵਿਆਹ ਦੇ ਘਰੇ
ਗਰੰਟੀ ਆ ਬਾਈ, ਕੋਈ ਧੋਖਾ ਨਹੀਂ, ਧੜੀ ਨਹੀਂ, ਐ ਨਹੀਂ ਹੈਗਾ ਵੀ ਆਪਾਂ ਕਹਿ ਦਾਂਗੇ ਤੇ ਜਿੱਤੇ ਨਾ ਹੋਣ, ਜਿੱਤੇ ਹੋਏ ਆ ਵੀਰੇ ਦੋਨੀ। ਵਿਖਾਉਣਾ ਤੁਹਾਨੂੰ
ਸਰਦਾਰਾਂ ਦੇ ਵੀਰੇ ਹੰਨਾ
ਦੋਨੀ ਜਿੱਤੇ ਹੋਏ ਆ ਬਾਈ।
ਉਹ ਤਾਂ ਗੱਲ ਗਏ ਨਹੀਂ, ਉਹ
ਤੇ ਹਜ਼ਾਰ ਦੋ ਹਜ਼ਾਰ ਵਾਲਾ ਬਾਈ ਕੋਈ ਫੋਨ ਨਾ ਕਰਿਓ, ਚਾਰ ਪੰਜ ਹਜ਼ਾਰ ਵਾਲਾ ਵੀ ਕੋਈ ਫੋਨ ਨਾ ਕਰਿਓ। ਦਸ ਹਜ਼ਾਰ ਤੋਂ ਸਟਾਰਟਿੰਗ ਕਰਾਂਗੇ ਆਪਾਂ ਇਹ ਜੋੜੇ ਦੀ।
ਧਾਰ ਵਾਲਾ ਮੁੰਡਾ
ਜਿਹੜਾ ਦਸ ਹਜ਼ਾਰ ਲਾਉਣ ਦਾ ਚਾਹਵਾਨ ਹੋਇਆ ਇਹ ਜੋੜੇ ਤੇ, ਉਹ ਬੰਦਾ ਬਾਈ ਫੋਨ ਕਰਿਓ ਆਪਾਂ ਨੂੰ, ਹੋਰ ਬੰਦਾ ਕੋਈ ਨਾ ਫੋਨ ਕਰਿਓ, ਠੀਕ ਆ।
ਲਵਾਂਗੇ ਜੇ ਤੁਸੀਂ
ਨੰਬਰ ਆਪਣਾ ਹੈਗਾ ਛਿਹੱਤਰ ਨੌ ਸੱਠ ਬੱਤੀ ਤਿੰਨ ਸੌ ਬਾਈ, ਠੀਕ ਆ। ਜਿੱਤੀਆਂ ਹੋਈਆਂ ਨੇ ਦੋਨੇ ਕਬੂਤਰੀ, ਜਿੱਤੇ ਹੋਇਆ ਬਾਈ ਇਹ, ਕਬੂਤਰੀ ਵੀ ਜਿੱਤੀ ਹੋਇਆ, ਕਬੂਤਰ ਵੀ ਜਿੱਤਿਆ ਹੋਇਆ। ਇਹ ਆਪਣੀ ਫੁੱਲ ਗਰੰਟੀ ਆ, ਠੀਕ ਆ। ਹੋਰ ਕੋਈ ਸਬੂਤ ਲੈਣਾ ਹੋਇਆ ਉਹ ਵੀ ਦੇ ਦਾਂਗੇ ਭਰਾਵੋ। ਦੋਨੇ ਜਿੱਤੇ ਹੋਇਆ, ਦੋਨੇ ਸੇਲ ਕਰਨੇ ਆ।
ਹੋਰ ਉਹ ਕੱਲਾ ਕੌਣ ਬੰਦਾ ਮੈਂ
ਤੇ ਬਾਕੀ ਕਬੂਤਰ ਹੋਰ ਵੀ ਹੈਗਾ ਬਾਈ ਆਪਣੇ ਲਵੇ ਜਿੱਤੇ ਹੋਏ, ਜੇ ਕਿਸੇ ਨੇ ਲੈਣੇ ਹੋਣ, ਜਿਹੜੇ ਇਸ ਸੀਜ਼ਨ ਬਾਜ਼ੀਆਂ ਜਿੱਤੇ ਆ, ਸੇਲ ਲਈ ਹੈਗੇ ਆ ਆਪਣੇ ਕੋਲੇ, ਤਾਂ ਸੰਪਰਕ ਕਰ ਲਿਓ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।